ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਵਿਦਿਆਰਥੀਓ, ਅੱਜ ਆਪਾਂ ਬਾਰਾਂ ਨਵੰਬਰ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ, ਇੰਗਲਿਸ਼ ਵਿੱਚ ਅਸੀਂ ਕਹਾਂਗੇ Wednesday, W E D N E S D A Y। ਬੇਟਾ, ਅਸੀਂ ਇਹਨੂੰ ਬੋਲਾਂਗੇ Wednesday. ਬੇਟਾ, ਇਹਦੇ ਵਿੱਚ ਡੀ ਸਾਇਲੈਂਟ ਰਹੇਗੀ ਸੀ, ਡੀ ਅਸੀਂ ਨਹੀਂ ਬੋਲਾਂਗੇ, ਅਸੀਂ ਸਿੱਧਾ ਹੀ ਬੋਲ ਦਾਂਗੇ Wednesday। ਤਾਂ ਬੇਟਾ, Wednesday ਹੁੰਦਾ ਗਾ ਪੰਜਾਬੀ ਦੇ ਵਿੱਚ ਬੁੱਧਵਾਰ। ਤਾਂ ਵਿਦਿਆਰਥੀਓ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਸਾਨੂੰ ਆਪਣੇ ਆਪ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਬੇਟਾ, ਬਿਲਕੁਲ ਗੱਲ ਸਹੀ ਹੈਗੀ। ਜੇਕਰ ਤੁਹਾਨੂੰ ਆਪਣੇ ਆਪ ਤੇ ਪੂਰਾ ਵਿਸ਼ਵਾਸ ਹੈਗਾ ਵੀ ਮੈਂ ਕੰਮ ਕਰ ਦੂੰਗਾ, ਤਾਂ ਬੇਟਾ ਤੁਸੀਂ ਉਹ ਕੰਮ ਕਰ ਲਓਗੇ, ਕਿਉਂਕਿ ਸਾਨੂੰ ਹਮੇਸ਼ਾ ਹੀ ਪੋਜ਼ਿਟਿਵ ਹੋਣਾ ਚਾਹੀਦਾ ਹੈਗਾ। ਕਿਉਂਕਿ ਦੇਖੋ, ਦੁਨੀਆ ਤੇ ਜਿਹੜੇ ਵੀ ਵੱਡੇ ਵੱਡੇ ਅਹੁਦਿਆਂ ਤੇ ਹੋਏ ਨੇ, ਉਹ ਆਮ ਤੌਰ ਤੇ ਆਮ ਇਨਸਾਨ ਹੀ ਹੋਏ ਨੇ, ਪਰ ਉਹਨਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਸੀ ਵੀ ਮੈਂ ਕੰਮ ਕਰ ਲਿਆਂਗਾ। ਬੇਟਾ, ਤੁਹਾਨੂੰ ਮੈਂ ਇੱਕ ਉਦਾਹਰਨ ਦੇ ਰਿਹਾ ਗਾ, ਤੁਹਾਨੂੰ ਉਹ ਉਦਾਹਰਨ ਸੁਣ ਕੇ ਤੁਹਾਨੂੰ ਸਾਰੀ ਗੱਲ ਸਮਝ ਆ ਜਾਊਗੀ। ਪੰਜਾਬ ਦੇ ਵਿੱਚ ਇੱਕ ਬਹੁਤ ਵੱਡੇ ਅਫਸਰ ਹੋਏ ਨੇ, ਜਿਹੜੇ ਪੰਜਾਬ ਦੇ ਚੀਫ ਸੈਕਟਰੀ ਹੋਏ ਨੇ, ਉਹ ਰਿਟਾਇਰ ਹੋ ਗਏ। ਉਹ ਬਿਲਕੁਲ ਇੱਕ ਗਰੀਬ ਘਰ ਦੇ ਵਿੱਚ ਸੀ। ਉਹਨਾਂ ਦਾ ਡੈਡੀ ਪਾਲੀ ਸੀਰੀ ਰਲਦਾ ਹੁੰਦਾ ਸੀ। ਜਦੋਂ ਉਹ ਪੜ੍ਹਦੇ ਹੁੰਦੇ ਸੀ ਤਾਂ ਛੋਟੀ ਉਮਰ ਦੇ ਵਿੱਚ, ਉਸ ਟਾਈਮ ਥੋੜ੍ਹੀ ਮੋਟੀ ਸਰਕਾਰੀ ਸਕੂਲਾਂ ਦੇ ਵਿੱਚ ਫੀਸ ਹੁੰਦੀ ਸੀ, ਤਾਂ ਉਹ ਬੰਦਾ, ਉਹ ਬੱਚਾ ਉਸ ਟਾਈਮ ਆਪਣੇ ਡੈਡੀ ਕੋਲੇ ਫੀਸ ਦੇ ਪੈਸੇ ਮੰਗਣ ਗਿਆ ਖੇਤ ਦੇ ਵਿੱਚ। ਤਾਂ ਜਦੋਂ ਉਹ ਪੈਸੇ ਮੰਗਣ ਗਿਆ ਤਾਂ ਜਿਹਦੇ ਉਹ ਰਲਿਆ ਹੋਇਆ ਸੀ, ਉਹਨੇ ਕਿਹਾ ਵੀ ਤੂੰ ਇਹਨੂੰ ਵੀ ਸੀਰੀ ਪਾਲੀ ਰਲਾ ਦੇ, ਵੀ ਇਹਨੇ ਕਿਹੜਾ ਬਣ ਕੇ ਪੜ੍ਹ ਕੇ ਡੀਸੀ ਬਣ ਜਾਣਾ ਗਾ। ਤਾਂ ਬੱਚਿਓ, ਉਸ ਬੱਚੇ ਨੇ ਉਸ ਟਾਈਮ ਆਪਣੇ ਦਿਲ ਦੇ ਵਿੱਚ ਇਹ ਗੱਲ ਬਿਠਾ ਲਈ ਸੀ ਕਿ ਮੈਂ ਵੱਡਾ ਹੋ ਕੇ ਪੜ੍ਹ ਕੇ ਡੀਸੀ ਹੀ ਬਣਨਾ ਗਾ। ਤਾਂ ਬੇਟਾ, ਉਹ ਸੱਚੀ ਮੁੱਚੀ ਉਹ ਬੰਦੇ ਨੇ ਇੰਨੀ ਮਿਹਨਤ ਕੀਤੀ, ਉਹ ਬੱਚੇ ਨੇ ਇੰਨੀ ਮਿਹਨਤ ਕੀਤੀ ਕਿ ਉਹ ਪੜ੍ਹ ਕੇ ਡੀਸੀ ਬਣ ਗਿਆ। ਆਪਣੇ ਖੁਦ ਮੇਰੇ ਮਾਨਸਾ ਦੇ ਵਿੱਚ ਵੀ ਡੀਸੀ ਰਹਿ ਕੇ ਗਿਆ। ਉਸ ਤੋਂ ਬਾਅਦ ਉਹ ਜਿੰਨੇ ਪੰਜਾਬ ਦੇ ਵਿੱਚ ਡੀਸੀ ਹੁੰਦੇ ਹੈਗੇ, ਉਹਨਾਂ ਸਾਰਿਆਂ ਦੇ ਉੱਪਰ ਉਹ ਜੋ ਪੰਜਾਬ ਦਾ ਚੀਫ ਸੈਕਟਰੀ ਬਣਿਆ ਸੀ, ਉਹ ਚੀਫ ਸੈਕਟਰੀ ਦੇ ਤੌਰ ਤੇ ਰਿਟਾਇਰ ਹੋਇਆ ਗਾ। ਉਸ ਤੋਂ ਬਾਅਦ ਉਹਨੇ ਇੱਕ ਇਲੈਕਸ਼ਨ ਵੀ ਲੜੀ ਸੀ, ਉਹ ਇਲੈਕਸ਼ਨ ਹਾਰ ਗਿਆ ਸੀ। ਤਾਂ ਬੇਟਾ ਦੇਖੋ, ਜਿਸ ਬੱਚੇ ਦਾ ਪਿਓ ਸੀਰੀ ਪਰ ਰਲਦਾ ਹੋਵੇ, ਉਹ ਬੱਚੇ ਦੇ ਵਿੱਚ ਉਹ ਬੱਚੇ ਨੂੰ ਆਪਣੇ ਆਪ ਤੇ ਵਿਸ਼ਵਾਸ ਸੀ ਵੀ ਮੈਂ ਕੰਮ ਕਰ ਲੂੰਗਾ। ਤਾਂ ਉਸਨੇ ਗੱਲ ਸੋਚ ਲਈ ਸੀ ਕਿ ਮੈਂ ਵੱਡਾ ਹੋ ਕੇ ਡੀਸੀ ਬਣਨਾ ਗਾ, ਤਾਂ ਉਹ ਡੀਸੀ ਬਣ ਗਿਆ ਸੀ। ਤਾਂ ਬੇਟਾ, ਜੇਕਰ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈਗਾ ਤਾਂ ਤੁਸੀਂ ਉਹ ਕੰਮ ਜ਼ਰੂਰ ਕਰ ਸਕਦੇ ਹੋਗੇ। ਤਾਂ ਮੇਰੀ ਅਧਿਆਪਕ ਸਾਥੀ ਨੂੰ ਬੇਨਤੀ ਹੈਗੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਦੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਔਰ ਬੱਚਿਆਂ ਨੂੰ ਬੇਨਤੀ ਹੈਗੀ ਕਿ ਜੇ ਤੁਸੀਂ ਡੇਲੀ ਸਲਾਈਡ ਪੜ੍ਹਿਆ ਕਰੋ, ਸਲਾਈਡ ਦੋ ਵਾਰੀ ਸੁਣ ਕੇ ਪੜ੍ਹ ਕੇ ਆਇਆ ਕਰੋ, ਜਾਂ ਤਾਂ ਕਿ ਤੁਹਾਡੀ ਜੋ ਜਾਣਕਾਰੀ ਦੇ ਵਿੱਚ ਵਾਧਾ ਹੋਵੇਗਾ। ਤਾਂ ਬੇਟਾ, ਅੱਜ ਦੀ ਆਪਾਂ ਸਲਾਈਡ ਸ਼ੁਰੂ ਕਰਦੇ ਹਾਂਗੇ।
ਬੇਟਾ, ਇਹਦਾ ਪਹਿਲਾ ਪ੍ਰਸ਼ਨ, ਹਿੰਦ ਦੀ ਚਾਦਰ ਕਿਸ ਨੂੰ ਕਿਹਾ ਜਾਂਦਾ ਹੈ? ਬੇਟਾ, ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨੂੰ ਹੀ ਹਿੰਦ ਦੀ ਚਾਦਰ ਕਿਹਾ ਜਾਂਦਾ ਗਾ, ਕਿਉਂਕਿ ਬੇਟਾ ਜਦੋਂ ਕਸ਼ਮੀਰੀ ਪੰਡਤਾਂ ਦੇ ਉੱਪਰ ਭੀੜ ਪਈ ਸੀ ਤਾਂ ਕਸ਼ਮੀਰੀ ਪੰਡਤ ਸ੍ਰੀ ਗੁਰੂ ਤੇਗ ਬਹਾਦਰ ਕੋਲੇ ਆਪਣੀ ਮਦਦ ਲਈ ਆਏ ਸੀ, ਤਾਂ ਗੁਰੂ ਤੇਗ ਬਹਾਦਰ ਨੇ ਉਹਨਾਂ ਕਸ਼ਮੀਰੀ ਪੰਡਤਾਂ ਦੀ ਮਦਦ ਕੀਤੀ ਸੀ, ਜਿਸ ਕਾਰਨ ਉਹਨਾਂ ਨੂੰ, ਕਿਉਂਕਿ ਉਹ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਸੀ ਕਸ਼ਮੀਰੀ ਪੰਡਤ ਬੇਟਾ, ਤਾਂ ਕਰਕੇ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਗਾ। ਤਾਂ ਬੇਟਾ, ਇਹਦਾ ਉੱਤਰ ਹੈਗਾ ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ। ਬੇਟਾ, ਇਹ ਸਿੱਖਾਂ ਦੇ ਨੌਵੇਂ ਗੁਰੂ ਸਨ ਗੁਰੂ ਤੇਗ ਬਹਾਦਰ ਜੀ। ਬੇਟਾ ਨੈਕਸਟ, ਭਾਰਤ ਦਾ ਰਾਸ਼ਟਰੀ ਪੰਛੀ ਕਿਹੜਾ ਹੈ? ਬੇਟਾ, ਅਸੀਂ ਕਿਹੜੇ ਪੰਛੀ ਨੂੰ ਭਾਰਤ ਦਾ ਰਾਸ਼ਟਰੀ ਪੰਛੀ ਮੰਨਦੇ ਹੈਗੇ? ਬੇਟਾ, ਇਹਦਾ ਉੱਤਰ ਹੈਗਾ ਮੋਰ। ਮੋਰ। ਬੇਟਾ, ਮੋਰ ਹੀ ਨੂੰ ਰਾਸ਼ਟਰੀ ਪੰਛੀ ਦੇ ਤੌਰ ਤੇ ਮੰਨਿਆ ਜਾਂਦਾ ਹੈਗਾ। ਬੇਟਾ ਨੈਕਸਟ ਹੈਗਾ, ਰਾਸ਼ਟਰੀ ਖੇਡ ਦਿਵਸ ਕਦੋਂ ਮਨਾਇਆ ਜਾਂਦਾ ਹੈ? ਬੇਟਾ, ਭਾਰਤ ਦੇ ਵਿੱਚ ਰਾਸ਼ਟਰੀ ਖੇਡ ਦਿਵਸ ਮਨਾਇਆ ਜਾਂਦਾ ਬੇਟਾ ਉਨੱਤੀ ਅਗਸਤ ਨੂੰ। ਕਦੋਂ ਬੇਟਾ? ਉਨੱਤੀ ਅਗਸਤ, ਉਨੱਤੀ ਅਗਸਤ। ਬੇਟਾ ਨੈਕਸਟ, ਆਖਰੀ ਧੁਨੀ ਰਾੜੇ ਵਾਲੀ ੜੀ ਵਾਲੇ ਕੁਝ ਸ਼ਬਦ ਬਣਾਓ। ਬੇਟਾ, ਆਪਾਂ ਨੇ ਉਹ ਸ਼ਬਦ ਬਣਾਉਣੇ ਹੈਗੇ ਜਿਨ੍ਹਾਂ ਸ਼ਬਦਾਂ ਦੇ ਵਿੱਚ ਅਖੀਰ ਤੇ ਰਾੜੇ ਵਾਲੀ ੜੀ ਆਵੇ। ਜਿਵੇਂ ਬੇਟਾ ਕੁੜੀ ਹੋ ਗਿਆ, ਕੁੜੀ, ਪੁੜੀ, ਆੜੀ, ਹਾੜੀ, ਕਹਾੜੀ, ਲਾੜੀ। ਇਸ ਤਰ੍ਹਾਂ ਬੇਟਾ ਆਪਣੇ ਸ਼ਬਦ ਬਣਾਉਣੇ ਹੈਗੇ ਜਿਨ੍ਹਾਂ ਸ਼ਬਦਾਂ ਦੇ ਅਖੀਰ ਤੇ ਜਿਹੜੀ ਧੁਨੀ ਹੈਗੀ ਉਹ ਰਾੜੇ ਵਾਲੀ ੜੀ ਹੋਵੇ। ਤਾਂ ਬੇਟਾ ਇਦੋਂ ਅੱਗੇ, ਦੋ ਅੰਕਾਂ ਦੀ ਛੋਟੀ ਤੋਂ ਛੋਟੀ ਅਤੇ ਇੱਕ ਅੰਕ ਦੀ ਵੱਡੀ ਤੋਂ ਵੱਡੀ ਸੰਖਿਆ ਦੇ ਵਿਚਕਾਰ ਕਿੰਨਾ ਫਰਕ ਹੋਵੇਗਾ? ਦੇਖੋ ਬੇਟੋ, ਦੋ ਅੰਕਾਂ ਦੀ ਛੋਟੀ ਛੋਟੀ ਸੰਖਿਆ ਹੈਗੀ ਹੈਗੀ ਦਸ ਔਰ ਇੱਕ ਅੰਕ ਦੀ ਸਭ ਤੋਂ ਵੱਡੀ ਸੰਖਿਆ ਬੇਟਾ ਹੈਗੀ ਹੈ ਨੌਂ। ਤਾਂ ਜਦੋਂ ਅਸੀਂ ਦਸ ਦੇ ਵਿੱਚ ਨੌਂ ਘਟਾਵਾਂਗੇ ਤਾਂ ਬੇਟਾ ਉੱਤਰ ਆਊਗਾ ਇੱਕ। ਤਾਂ ਬੇਟਾ, ਦੋ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਔਰ ਇੱਕ ਅੰਕ ਦੀ ਵੱਡੀ ਤੋਂ ਵੱਡੀ ਸੰਖਿਆ ਦੇ ਵਿਚਕਾਰ ਜਿਹੜਾ ਫਰਕ ਹੈਗਾ ਉਹ ਇੱਕ ਦਾ ਹੈਗਾ। ਤਾਂ ਬੇਟਾ, ਇਸ ਆਪਣੇ ਪੰਜਾਬੀ ਦੇ ਸਵਾਲ ਸੀ ਜੋ ਆਪਾਂ ਹੱਲ ਕਰ ਲਏ। ਬੇਟਾ, ਇਸ ਤੋਂ ਬਾਅਦ ਆਪਾਂ ਇੰਗਲਿਸ਼ ਦੇ ਵਰਡ ਹੱਲ ਕਰਾਂਗੇ। ਦੇਖੋ, ਪਹਿਲਾ ਕੀ ਹੈਗਾ? C L O C K, ਬੇਟਾ ਕਲੌਕ। ਬੇਟਾ, ਕਲੌਕ ਹੁੰਦੀ ਹੈਗੀ ਦੀਵਾਰ ਘੜੀ, ਦੀਵਾਰ ਘੜੀ।
ਜਾਂ ਬੇਟਾ ਅਸੀਂ ਨੂੰ ਕਹਿੰਦੇ ਹਾਂ ਘੰਟਾ। ਬੇਟਾ, ਅਸੀਂ ਇਹਨੂੰ ਆਮ ਬੋਲ ਪਿੰਡਾਂ ਦੇ ਵਿੱਚ ਬੋਲਦੇ ਹਾਂ ਟਾਈਮ ਪੀਸ। ਬੇਟਾ, next T I M E, time. ਬੇਟਾ, ਟਾਈਮ ਹੁੰਦਾ ਸਮਾਂ, ਸਮਾਂ। ਬੇਟਾ, next B A L U E, ਬੇਟਾ ਵੈਲਿਊ। ਬੇਟਾ, ਵੈਲਿਊ ਹੁੰਦੀ ਹੈ ਕੀਮਤ, ਵੀ ਆਪਾਂ ਕਹਿੰਦੇ ਬੇਟਾ ਵੀ ਇਹਦੀ ਕਿੰਨੀ ਵੈਲਿਊ ਹੈਗੀ, ਇਹਦੀ ਕਿੰਨੀ ਕੀਮਤ ਹੈਗੀ। ਬੇਟਾ, next M O N E Y, ਬੇਟਾ ਮਨੀ ਹੁੰਦਾ ਪੈਸਾ, ਪੈਸਾ, ਪੈਸਾ। ਬੇਟਾ, last G I F T, gift. ਬੇਟਾ, ਗਿਫਟ ਹੁੰਦੇ ਆ ਤੋਹਫੇ ਜਾਂ ਉਪਹਾਰ, ਤੋਹਫੇ ਜਾਂ ਉਪਹਾਰ। ਬੇਟਾ, ਇਹ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲ ਪਿਆ। ਅੱਜ ਕੱਲ੍ਹ ਲੋਕ ਵਿਆਹ ਤੇ ਗਿਫਟ ਦਿੰਦੇ ਹੈਗੇ, ਜਨਮ ਦਿਨ ਤੇ ਗਿਫਟ ਦਿੰਦੇ ਹੈਗੇ, ਮੈਰਿਜ ਐਨਵਰਸਰੀ ਤੇ ਗਿਫਟ ਦਿੰਦੇ ਹੈਗੇ। ਤਾਂ ਬੇਟਾ, ਇਹ ਆਪਾਂ ਦੀ ਅੱਜ ਦੀ ਸਲਾਈਡ ਪੂਰੀ ਹੋ ਗਈ। ਸਾਰੇ ਬੱਚਿਆਂ ਨੂੰ ਬੇਨਤੀ ਹੈਗੀ ਕਿ ਕੱਲ੍ਹ ਸਵੇਰੇ ਮਾਰਨਿੰਗ ਸਾਰੇ ਬੱਚੇ ਵੀਡੀਓ ਦੇਖ ਕੇ ਸਲਾਈਡ ਨੂੰ ਯਾਦ ਕਰਨ। ਜੋ ਪੰਜਾਬੀ ਦੇ ਸਵਾਲ ਆ, ਉਹ ਵੀ ਯਾਦ ਕਰਕੇ ਆਉਣ ਔਰ ਜੋ ਇੰਗਲਿਸ਼ ਦੇ ਵਰਡ ਹੈਗੇ, ਉਹ ਵੀ ਯਾਦ ਕਰਨ, ਉਹਨਾਂ ਦੇ ਮੀਨਿੰਗ ਵੀ ਯਾਦ ਕਰਨ। ਸੋ ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ।